ਵਧੀਆ ਸ਼ਰਾਬ ਲੈ ਕੇ ਪੀਓ ਇਹ ਸਸਤੀ ਸ਼ਰਾਬ ਤੁਹਾਨੂੰ ਆਸ-ਪਾਸ ਦੀਆਂ ਬਰਾਂਚਾਂ ਦੇ ਵੀ ਮਿਲ ਸਕਦੀ ਹੈ ਸੋ ਆਤੀ ਹੀ ਸ਼ਾਮ ਨੂੰ ਘੇਕੇ ਤੇ ਜਾਓ ਅਤੇ ਵਧੀਆ ਸ਼ਰਾਬ ਲੈ ਕੇ ਇਹ ਸ਼ਰਾਬ ਦਾ ਆਨੰਦ ਮਾਣੋ ਜਿਲ੍ਹਾ ਕਨਵਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਚਰਚਾਵਾ ਦੇ ਵਿੱਚ ਉਹ ਬੱਸ ਸਟੈਂਡ ਦੇ ਸਾਹਮਣੇ ਠੇਕਾ ਖੁੱਲਾ ਹੈ ਠੇਕੇ ਵਾਲਿਆਂ ਨੇ ਸ਼ਰਾਬ ਸਸਤੀ ਕਰ ਦਿੱਤੀ ਹੈ ਸੰਤਰਾ ਬੋਤਲ 120 ਰੁਪਏ ਸੌਫੀ ਬੋਤਲ 120 ਰੁਪਏ ਵਿਸਕੀ ਬੋਤਲ 150 ਰੁਪਏ ਦੀ ਸੋ ਅੱਜ ਹੀ ਸ਼ਾਮ ਨੂੰ ਮੈਂ ਰੋੜੀ ਮਾਰਕਾ ਦਾ ਖੜਾ ਝਟ ਕੇ ਦੇ ਕੇ ਤੋਂ ਵਧੀਆ ਖਰਾਬ ਲੈ ਕੇ ਪੀਓ ਅਤੇ ਇਸ ਸ਼ਰਾਬ ਦਾ ਆਨੰਦ ਮਾਣੋ